ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ। ਅੱਜ ਤੁਸੀਂ ਵੇਖ ਸਕਦੇ ਜੇ ਖਾਲਸੇ ਦਾ ਜਹੋ ਜਲਾਲ, ਸੰਗਤ ਦਾ, ਯੂਥ ਦਾ। ਕੌਮੀ ਇਨਸਾਫ ਮੋਰਚੇ ਵੱਲੋਂ ਅੱਜ ਕੀ ਚੰਡੀਗੜ੍ਹ ਦੇ ਵਿੱਚ ਬੰਦੀ ਸਿੰਘਾਂ ਨੂੰ ਰਿਹਾਈ ਨੂੰ ਲੈ ਕੇ ਇੱਕ ਬੜਾ ਵੱਡਾ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਜੇ ਚ ਤੁਸੀਂ ਆਪ ਵੇਖ ਸਕਦੇ ਹੋ ਐਡਾ ਵੱਡਾ ਰੋਸ ਮਾਰਚ ਚੰਡੀਗੜ੍ਹ ਦੇ ਸ਼ਹਿਰ ਦੇ ਵਿੱਚ, ਕਿਉਂਕਿ ਸ਼ੁਰੂ ਤੋਂ ਇਹੀ ਰੌਲਾ ਪੈਂਦਾ ਸੀ ਪੰਜਾਬ ਦੇ ਯੂਥ ਦਾ ਵੀ ਚੰਡੀਗੜ੍ਹ 'ਤੇ ਵੜਨਾ ਹੈ, ਚੰਡੀਗੜ੍ਹ ਤੇ ਜਾਣਾ। ਅੱਜ ਚੰਡੀਗੜ੍ਹ ਦੀ ਧਰਤੀ ਤੇ, ਚੰਡੀਗੜ੍ਹ ਦੇ ਵਿੱਚ ਇਸ ਕੌਮੀ ਇਨਸਾਫ ਮੋਰਚੇ ਦੀਆਂ ਸੰਗਤਾਂ, ਨਿਹੰਗ ਸਿੰਘ ਫੌਜਾਂ ਬੜੇ ਜਾਹੋ ਜਲਾਲ ਦੇ ਨਾਲ ਅੱਜ ਰੋਸ ਮਾਰਚ ਕੱਢ ਰਹੀ ਹੈ ਪੰਦਰਾਂ ਅਗਸਤ ਨੂੰ। ਤੇ ਸਾਰੇ ਆਪਾਂ ਤਗੜੇ ਹੋ ਕੇ ਬੰਦੀ ਸਿੰਘਾਂ ਦੀ ਗੱਲ ਕਰੀਏ, ਜਿਹੜੇ ਕਿ ਬੱਤੀ ਬੱਤੀ ਸਾਲ ਤੋਂ, ਤੀਹ ਤੀਹ ਸਾਲ ਤੋਂ ਜੇਲ੍ਹਾਂ 'ਚ ਬੰਦ ਨੇ, ਉਹਨਾਂ ਦਾ ਇਨਸਾਫ ਲੈਣਾ ਹੈ। ਗੁਰੂ ਗ੍ਰੰਥ ਸਾਹਿਬ ਦੀ ਹੋ ਰਹੀ ਆ ਜਿਹੜੀਆਂ ਬੇਅਦਬੀਆਂ ਹੋਈਆਂ ਤੇ ਜਿਹੜੀਆਂ ਗਾਂਹ ਹੋ ਰਹੀਆਂ, ਇਹਨਾਂ ਦਾ ਕੋਈ ਵਧੀਆ ਕਾਨੂੰਨ ਬਣਾਇਆ ਜਾਵੇ। ਤੇ ਇਸ ਕਰਕੇ ਆਪਾਂ ਸਾਰੇ ਇਕੱਠੇ ਹੋਈਏ, ਕਿਉਂਕਿ ਪੰਜਾਬ 'ਚ ਬਹੁਤ ਸੰਗਤ ਹੈ, ਬੜੀਆਂ ਸੰਪਰਦਾਵਾਂ ਹੈ। ਸਾਰੇ ਹੀ ਆਪ ਆਪਣੇ ਘਰਾਂ 'ਚ ਬਹਿ ਕੇ, ਆਪ ਆਪਣੀਆਂ ਜ਼ਮੀਨਾਂ ਦੇ ਵਿੱਚ ਬਹਿ ਕੇ ਤੇ ਆਪਾਂ ਸਾਰੇ ਬੜਾ ਕੁਝ ਕਰਦੇ ਆ, ਜੋੜ ਮੇਲੇ ਵੀ ਮਨਾਉਂਦੇ ਆ ਆਪ ਆਪਣੇ ਡੇਰਿਆਂ 'ਚ। ਪਰ ਜਿਹੜੇ ਜਾਗਦੇ ਜ਼ਮੀਰਾਂ ਵਾਲੇ ਨਾ, ਅੱਜ ਚੰਡੀਗੜ੍ਹ ਦੀ ਧਰਤੀ ਦੇ ਵਿੱਚ ਦੇਖੋ ਕਿੱਡਾ ਵੱਡਾ ਕੌਮ ਦਾ ਮੋਰਚਾ ਹੈ, ਕਿੱਡਾ ਵੱਡਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਲੈਣ ਲਈ ਸਾਰੇ ਦੇਖੋ ਕਿੰਨਾ ਸੰਗਤ ਦਾ ਜਾਹੋ ਜਲਾਲ ਏ, ਕਿੰਨੀਆਂ ਨਿਹੰਗ ਸਿੰਘ ਫੌਜਾਂ ਵੇਖ ਲਓ ਹਜ਼ਾਰਾਂ ਦੇ ਹਿਸਾਬ ਨਾਲ, ਕਿਉਂਕਿ ਇਹ ਸਾਰੇ ਜਾਗਦੇ ਜ਼ਮੀਰਾਂ ਵਾਲੇ ਆ। ਬਾਕੀ ਤੁਸੀਂ ਘਰਾਂ 'ਚ ਬਹਿ ਕੇ ਜੋ ਮਰਜ਼ੀ ਕਰੀ ਜਾਓ, ਮਰ ਘਰ 'ਚ ਵੀ ਜਾਣਾ ਸਾਰਿਆਂ ਨੇ। ਇਸ ਕਰਕੇ ਜਿਹੜਾ ਕੌਮ ਦੇ ਮੋਰਚੇ ਲੜ ਕੇ, ਕੌਮ ਦੀ ਗੱਲ ਕਰਕੇ ਤੇ ਕੌਮ ਦੀ ਖਾਤਰ ਜਿਹੜਾ ਚੰਗੇ ਕੰਮ ਕਰੇਗਾ, ਕੌਮ ਉਹਨੂੰ ਹਮੇਸ਼ਾ ਯਾਦ ਕਰਦੀ ਏ। ਇਸ ਕਰਕੇ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਕੌਮ ਦੇ ਮੋਰਚੇ ਲੜੀਏ। ਤੇ ਬਾਬਾ ਜੀ, ਦੋ ਗੱਲਾਂ ਬੋਲੋ ਤੁਸੀਂ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੌਮੀ ਇਨਸਾਫ ਮੋਰਚੇ ਵੱਲੋਂ ਰੋਸ ਮਾਰਚ ਦੀ ਜਿਹੜੀ ਕਾਲ ਦਿੱਤੀ ਗਈ ਸੀ, ਉਹਦੇ ਵਿੱਚ ਕਿਸਾਨ ਜਥੇਬੰਦੀਆਂ, ਪੰਥ ਦੇ ਜਥੇਬੰਦੀਆਂ, ਨਿਹੰਗ ਸਿੰਘ ਦਲ ਪੰਥ ਚੜ੍ਹਦੀ ਕਲਾ ਦੇ ਨਾਲ ਸ਼ਾਮਲ ਹੋਏ ਨੇ। ਪੂਰਾ ਜਾਹੋ ਜਲਾਲ ਫੌਜਾਂ ਦਾ ਤੁਸੀਂ ਦੇਖ ਸਕਦੇ ਹੋ ਤੇ ਜਿੰਨੇ ਵੀ ਆਏ ਨੇ ਸਾਰਿਆਂ ਨੂੰ ਜੀਓ ਆਇਆਂ, ਸਾਰਿਆਂ ਦਾ ਧੰਨਵਾਦ। ਤਿੰਨ ਸਿੰਘ ਕੌਮੀ ਮੋਰਚੇ ਦੀ ਵੱਡੀ ਪ੍ਰਾਪਤੀ ਹੈ ਜਿਹੜੇ ਰਿਹਾ ਹੋਏ ਨੇ, ਭਾਈ ਸ਼ਮਸ਼ੇਰ ਸਿੰਘ, ਭਾਈ ਲਖਵਿੰਦਰ ਸਿੰਘ ਲਖਾ ਤੇ ਕੱਲ ਭਾਈ ਗੁਰਮੀਤ ਸਿੰਘ ਇੰਜੀਨੀਅਰ ਦੀ ਪੱਕੀ ਰਿਹਾਈ ਹੋਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਦੂਜੇ ਸਿੰਘ ਨੇ ਉਹ ਵੀ ਰਿਹਾ ਹੋਣਗੇ। ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਕੌਮੀ ਮੋਰਚੇ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਫਤਿਹ ਪਾਵੇ।